ਅੱਜ ਲੋਕ ਸਭਾ ਚੋਣਾਂ ਦੇ ਨਤੀਜੇ ਘੋਸ਼ਿਤ ਕੀਤੇ ਜਾ ਰਹੇ ਹਨ, ਜਿਸ ਦੇ ਚੱਲਦੇ ਹੋਏ ਅੱਜ ਮੋਹਾਲੀ ਵਿਖੇ ਜਿੱਥੇ ਕਾਊਂਟਿੰਗ ਸ਼ੁਰੂ ਹੋਣੀ ਹੈ, ਉੱਥੇ ਡੀਸੀ ਮੋਹਾਲੀ ਆਸ਼ਿਕਾ ਜੈਨ ਵੱਲੋਂ ਸ਼ਿਰਕਤ ਕੀਤੀ ਗਈ ਅਤੇ ਮੌਕੇ ਤੇ ਸੁਰੱਖਿਆ ਪ੍ਰਬੰਧਾਂ ਅਤੇ ਕਾਊਂਟਿੰਗ ਦਾ ਜਾਇਜ਼ਾ ਲਿੱਤਾ ਗਿਆ।
ਆਈ ਹੈ। ਇੱਕ ਜੂਨ ਨੂੰ ਸਾਰੇ ਸਾਡੇ ਵੋਟਰਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਬਾਹਰ ਆ ਕੇ ਪੋਲ ਕੀਤਾ ਹੈ। ਅੱਜ ਫਾਈਨਲ ਡੇ ਹੈ, ਲੋਕਤੰਤਰ ਦੀ ਜਿੱਤ।
ਕਿਵੇਂ ਤਿਆਰੀਆਂ, ਕਿਵੇਂ ਦੇਖ ਰਹੇ ਹੋ, ਉਤਸ਼ਾਹ ਦੇਖ ਰਹੇ ਹੋ?
ਰੱਖ ਲਓ ਨੀਚੇ ਤੁਹਾਡੀ ਥੋੜੀ ਦੇਰ।
ਕਿਵੇਂ ਤਿਆਰੀਆਂ ਹੈਗੀਆਂ ਨੇ, ਕਿਵੇਂ ਰਾਉਂਡ ਵਗੈਰਾ?
ਤਿਆਰੀਆਂ ਸਾਰੀ ਚ- ਅ, ਹੋ ਗਈ ਹੈ ਜੀ।
ਮਸ਼ੀਨ ਤੇ ਕਾਗਜ਼ ਉੱਥੇ ਹੀ ਰੱਖ ਲਓ।
ਅੱਠ ਵਜੇ ਸਾਡੀ ਡਾਟ ਜਿਹੜੀ ਹੈ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ ਔਰ ਖਰੜ ਤੇ ਐਸਏਐਸ ਨਗਰ ਦੀ ਕਾਊਂਟਿੰਗ ਇੱਥੇ ਆਈਟੀਆਈ ਪੋਲੀਟੈਕਨਿਕ ਦੇ ਵਿੱਚ ਅ, ਹੋ ਰਹੀ ਹੈ।
ਟੇਬਲ ਦੇ ਕੋਲ।
ਸਿਕਿਉਰਿਟੀ ਦੇ ਇੰਤਜ਼ਾਮ ਤੁਸੀਂ ਦੇਖ ਰਹੇ ਹੋ, ਪੂਰੀ ਤਰ੍ਹਾਂ ਥ੍ਰੀ ਟੀਅਰ ਸਿਕਿਉਰਿਟੀ ਜਿਹੜੀ ਹੈ ਪੁਲਿਸ, ਆਰਮਡ ਫੋਰਸਸ ਅਤੇ ਸੀਏਪੀਐਫ ਨਾਲ ਅ, ਪੂਰੀ ਤਰ੍ਹਾਂ ਸਸ਼ਕਤ ਕੀਤੀ ਗਈ ਹੈ ਔਰ ਅੰਦਰ ਕਾਊਂਟਿੰਗ ਹਾਲ ਦੇ ਵਿੱਚ ਇਲੈਬੋਰੇਟ ਅਰੇਂਜਮੈਂਟਸ ਕੀਤੇ ਗਏ ਹੈ, C C T V arrangements, videography, polling agents, counting agents ਨੂੰ ਬਿਠਾਉਣ ਲਈ ਜਗ੍ਹਾ, ਏਆਰਓ ਦੇ ਬੈਠਣ ਦੀ ਔਰ ਨਾਲ ਹੀ ਆਬਜ਼ਰਵਰ ਸਾਹਿਬ ਦੇ ਦੀ ਹਾਜ਼ਰੀ ਦੇ ਵਿੱਚ ਇਹ ਜਿਹੜੀ ਹੈ ਕਾਊਂਟਿੰਗ ਦੀ ਪ੍ਰਕਿਰਿਆ ਪੂਰੀ।
ਰੈਂਡਮ ਕਹਿ ਦੱਸ ਰਹੇ ਸੀ, ਰੈਂਡਮ ਚੈਕਿੰਗ ਹੋਣੀ ਈਵੀਐਮ ਦੀ, ਵੀਵੀਪੈਟ ਦੀ, ਉਹਦੇ ਲਈ ਕੀ ਪ੍ਰੋਸੀਜਰ ਹੈ ਤੇ ਕਿਵੇਂ ਅਸੀਂ ਗਾਈਡਲਾਈਨਸ?
ਹਾਂਜੀ, ਪੰਜ ਜਿਹੜੀ ਵੀਵੀਪੈਟਸ ਹੈ ਉਹ ਡਰਾ ਆਫ ਲੋਟਸ ਰਾਹੀਂ ਪੰਜ ਵੀਵੀਪੈਟਸ ਚੁਣੀ ਜਾਣਗੀ ਔਰ ਉਹਨਾਂ ਵਿੱਚ ਪਰਚੀਆਂ ਗਿਣ ਕੇ ਉਹਨਾਂ ਦੀ ਮੈਚਿੰਗ ਹੋਵੇਗੀ ਔਰ ਈਵੀਐਮ ਦੀ ਪੋਲਸ ਦੇ ਨਾਲ।
ਹੋਰ ਉਸ ਤੋਂ ਇਲਾਵਾ ਵੀਵੀਪੈਟ ਨਾਲ ਤੇ ਕਿਵੇਂ ਅ, ਤੁਸੀਂ ਇਹ ਨਤੀਜਾ ਡਿਕਲੇਰੇਸ਼ਨ ਦਾ ਕੀ ਪੈਟਰਨ ਰਹੇਗਾ?
ਹਾਂਜੀ, ਵੀਵੀ ਜਦੋਂ ਸਾਰੀ ਈਵੀਐਮਸ ਕਾਊਂਟ ਹੋ ਜਾਣਗੀਆਂ, ਉਸ ਤੋਂ ਬਾਅਦ ਰਾਊਂਡ ਵਾਈਜ਼ ਜਿਹੜੀ ਹੈ ਰਿਜ਼ਲਟ ਦੀ ਕੰਪਾਈਲੇਸ਼ਨ ਕੀਤੀ ਜਾਵੇਗੀ। ਅਖੀਰ ਦੇ ਵਿੱਚ ਵੀਵੀਪੈਟ ਦੀ ਵੈਰੀਫਿਕੇਸ਼ਨ ਕੀਤੀ ਜਾਵੇਗੀ ਔਰ ਉਸ ਤੋਂ ਬਾਅਦ ਜਿਹੜਾ ਹੈ ਫਾਈਨਲ ਰਿਜ਼ਲਟ ਕੰਪਾਈਲ ਕੀਤਾ ਜਾਵੇਗਾ।
All the best.